ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਪੰਜਾਬ ਦੇ ਹਾਲਾਤ ਨੂੰ ਦੇਖਦੇ ਹੋਏ ਆਪਣੇ ਜੋ ਪੰਜਾਬ ਦੇ ਚਿੰਤਕ ਲੋਕ ਆ, ਜੋ ਪੰਜਾਬ ਦੇ ਹਰ ਸਮੇਂ ਗੱਲ ਕਰਦੇ ਆ, ਪੰਜਾਬ ਦੇ ਹਰ ਇਸ਼ੂ ਤੇ ਬੋਲਦੇ ਆ, ਹਰ ਜਗ੍ਹਾ ਪਹੁੰਚਦੇ ਆ ਤੇ ਆਪਣਾ ਘਰੋਂ ਤੇਲ ਬਾਲ ਕੇ ਤੇ ਲੋਕਾਂ ਦੀ ਲਈ ਹਾਂ ਦਾ ਨਾਅਰਾ ਮਾਰਦੇ ਆ, ਤੇ ਕੁਝ ਬੰਦੇ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਦੇ, ਕੁਝ ਉਹਨਾਂ ਬਾਰੇ ਗਲਤ ਗੱਲਾਂ ਵੀ ਕਰਦੇ ਆ। ਬੜੇ ਵੱਡੇ ਵੱਡੇ ਪੱਤਰਕਾਰ ਵੀ ਉਹਨਾਂ ਬਾਰੇ ਕੁਝ ਮਾੜਾ ਚੰਗਾ ਬੋਲਦੇ ਆ ਵੀ ਇਹ ਗੱਲ ਨੂੰ ਘਚੋਲਾ ਪਾਉਣਾ ਮਹਿਕਮਾ ਏ, ਇਹ ਕਿਸੇ ਪਾਸੇ ਨਹੀਂ ਲਾਉਂਦੇ, ਇੱਦਾਂ ਦੀਆਂ ਗੱਲਾਂ ਵੀ ਕਰਦੇ ਆ। ਚਲੋ ਜੇ ਮੰਨ ਲਓ ਜਿਹੜਾ ਬੰਦਾ ਪਾਵਰ 'ਚ ਨਹੀਂ, ਉਹ ਆਵਾਜ਼ ਉਠਾ ਹੀ ਸਕਦਾ ਕਿਸੇ ਪਾਸੇ, ਗੱਲ ਤਾਂ ਹੁਣ ਜਾਂ ਸਿਸਟਮ ਨੇ ਲਾਉਣੀ ਹੈ ਜਾਂ ਸਰਕਾਰ ਨੇ ਲਾਉਣੀ ਹੈ, ਪ੍ਰਸ਼ਾਸਨ ਨੇ ਲਾਉਣੀ ਹੈ। ਤੇ ਪਰ ਜਦੋਂ ਇਸ਼ੂ ਇੱਕ ਵਾਰੀ ਕ੍ਰੀਏਟ ਹੋ ਜਾਵੇ, ਉੱਠ ਪਵੇ ਇਸ਼ੂ, ਉਹਦਾ ਰੌਲਾ ਵੱਧ ਜਾਵੇ ਤੇ ਇੰਨਾ ਰੌਲਾ ਪੈਣ ਤੇ ਫਿਰ ਉਹ ਕਿਸੇ ਨਾ ਕਿਸੇ ਪਾਸੇ ਸਰਕਾਰ ਦੀ ਵੀ ਗਲੇ ਦੀ ਹੱਡੀ ਬਣ ਜਾਂਦਾ, ਉਹਨੂੰ ਲਾਉਣਾ ਪੈਂਦਾ ਕਿਤੇ ਨਾ ਕਿਤੇ। ਤੇ ਜਿਹੜੇ ਬੰਦੇ ਆ, ਹੁਣ ਮੈਂ ਉਹਨਾਂ ਬਾਰੇ ਕੁਝ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ ਵੀ ਪੰਜਾਬ ਦੇ ਵਿੱਚ ਦੇਖ ਲਓ, ਜਿੰਨੇ ਵੀ ਬੰਦੇ ਆਪਣੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲੇ ਆ ਤੇ ਹਰ ਜਗ੍ਹਾ ਆਪਣੀ ਸਪੋਰਟ ਲਈ ਪਹੁੰਚਦੇ ਆ, ਜਿੱਥੇ ਵੀ ਕਿਤੇ ਆਪਣੇ ਨਾਲ ਧੱਕਾ ਹੋਵੇ ਜਾਂ ਕੋਈ ਪ੍ਰਸ਼ਾਸਨ ਗੱਲ ਨਾ ਸੁਣੇ ਜਾਂ ਕਿਤੇ ਕਤਲ ਹੋ ਜਾਵੇ ਜਾਂ ਕੋਈ ਵੀ ਕਿਸੇ ਕਿਸਮ ਦਾ ਇਸ਼ੂ ਹੋਵੇ ਪੰਜਾਬ ਦਾ, ਉਹ ਧਰਮ ਨਹੀਂ ਦੇਖਦੇ, ਜਾਤ ਨਹੀਂ ਦੇਖਦੇ, ਹਰ ਬੰਦੇ ਦੇ ਨਾਲ ਜਾ ਕੇ ਉਹ ਡਟ ਕੇ ਖੜ੍ਹ ਜਾਂਦੇ ਆ। ਜਿੰਨੀ ਜੋਗੇ ਉਸ ਤੋਂ ਵੱਧ ਕੋਸ਼ਿਸ਼ ਕਰਦੇ ਆ ਉਹਨੂੰ ਕਿਸੇ ਪਾਸੇ ਲਾਇਆ ਜਾਵੇ। ਜੇ ਆਹ ਹੁਣ ਏਜੰਟਾਂ ਦਾ ਇਸ਼ੂ ਆ ਤੇ ਦੇਖ ਲਓ ਕਿੰਨਾ ਵੱਡਾ ਅਮਾਉਂਟ ਭਾਨੇ ਸਿੱਧੂ ਨੇ ਲੋਕਾਂ ਨੂੰ ਮੁੜਵਾ ਦਿੱਤਾ। ਤੇ ਹੁਣ ਜੋ ਪੰਜਾਬ ਦੇ ਹਾਲਾਤ ਆ ਉਹਦੇ ਬਾਰੇ ਆਪਾਂ ਚਿੰਤਤ ਹੋ ਕੇ ਗੱਲਾਂ ਕਰਨੀਆਂ ਪੈ ਰਹੀਆਂ, ਕਿਉਂਕਿ ਇਹ ਜੋ ਸੁਖਵਿੰਦਰ ਸਿੰਘ ਸਹਿਣੇ ਵਾਲਾ ਸਰਪੰਚ ਜਿਹਦਾ ਕਤਲ ਹੋਇਆ, ਇਹ ਵੀ ਇਹਨਾਂ ਵਰਗਾ ਹੀ ਪੰਜਾਬ ਪੱਖੀ ਸੋਚ ਸੀ, ਪੰਥ ਪ੍ਰਸਤ ਬੰਦਾ ਸੀ ਤੇ ਪੰਜਾਬ ਆਪਣੇ ਪਿੰਡ ਦੇ ਵਿੱਚ ਬਹੁਤ ਵਧੀਆ ਉਹਨੇ ਕਾਰਜ ਕੀਤੇ ਤੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੀ ਹਰ ਸੰਭਵ ਕੋਸ਼ਿਸ਼ ਕੀਤੀ। ਆਪਣੀ ਪਾਵਰ ਤੋਂ ਬਿਯੋਂਡ ਜਾ ਕੇ ਜੋ ਕੰਮ ਸਰਪੰਚ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦੇ ਜਾਂ ਉਹ ਨਾ ਵੀ ਕਰੇ ਤੇ ਸਰਦਾ ਉਹਦਾ, ਪਰ ਫਿਰ ਵੀ ਉਹਦੇ ਤੋਂ ਬਿਯੋਂਡ ਜਾ ਕੇ ਉਹਨੇ ਕੰਮ ਲੋਕਾਂ ਦੇ ਕੀਤੇ। ਧੀਆਂ ਦੇ ਜਿੱਦਾਂ ਵਿਆਹ ਹੋਣੇ ਜਾਂ ਕਿਸੇ ਦੀ ਆਰਥਿਕ ਮਦਦ ਜਾਂ ਜਿਹੜਾ ਇਲਾਜ ਨਹੀਂ ਕਰਾ ਪਾ ਰਿਹਾ ਉਹਦਾ ਇਲਾਜ ਕਰਾਉਣਾ, ਇੱਦਾਂ ਦੇ ਕੰਮ ਉਹਨਾਂ ਨੇ ਕੀਤੇ ਤੇ ਸਰਕਾਰ ਦੇ ਅੱਖਾਂ 'ਚ ਵੀ ਉਹ ਰੜਕਦੇ ਸੀ। ਉੱਥੋਂ ਦਾ ਜੋ ਐਮ ਐਲ ਏ ਆ ਉਗੋਕੇ, ਉਹਨੇ ਵੀ ਉਹਨਾਂ ਬਾਰੇ ਬੜਾ ਮਾੜਾ ਚੰਗਾ ਬੋਲਿਆ।